ਹਾਂਜੀ, ਰੱਬੋਂ ਟਰੈਵਲ ਵਲੌਗ ਵਿੱਚ ਇੱਕ ਵਾਰੀ ਸਾਰਿਆਂ ਦਾ ਫਿਰ ਤੋਂ ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਹਾਂ ਟਵਿੰਸ ਟਾਵਰ, ਕਿਉਂਕਿ ਉੱਥੇ ਰਾਤ ਦਾ ਹੀ ਵਿਊ ਹੁੰਦਾ, ਲਾਈਟਾਂ ਚੱਲਦੀਆਂ, ਸੋਹਣਾ ਲੱਗਦਾ। ਉਹਦੇ ਕਰਕੇ ਤੁਹਾਨੂੰ ਵੀ ਮੈਂ ਰਾਤ ਨੂੰ ਹੀ ਦਿਖਾਊਂਗਾ ਵਧੀਆ। ਤੇ ਹੋਟਲ ਚੋਂ ਨਿਕਲੇ ਹੀ ਆ ਹਜੇ, ਗੁਰਦੀਪ ਬਾਈ ਤੇ ਸੁੱਖੀ ਤੇ ਤਰਨੀ, ਅਸੀਂ ਚਾਰੇ ਚੱਲੇ ਹਾਂ। ਤੁਹਾਨੂੰ ਟਵਿੰਸ ਟਾਵਰ ਦਿਖਾਉਂਦੇ ਹਾਂ ਤੇ ਉਹਦੇ ਥੱਲੇ ਇੱਕ ਬੇਸਮੈਂਟ ਦੇ ਵਿੱਚ ਮਾਲ ਆ, ਉਹ ਵੀ ਦਿਖਾਉਂਦੇ ਆ। ਆ ਆ ਗਈਆਂ ਬਾਈ ਕਿ ਇੱਥੇ ਜਿੰਨੀ ਵੀ ਜਾਣੀ ਅਹ ਜਿੰਨੇ ਵੀ ਟੂਰਿਸਟ ਆਉਂਦੇ ਨੇ, ਬਾਈ ਟੈਕਸੀ ਕੈਬ ਆਉਂਦੇ ਨੇ। ਤੇ ਇੱਧਰ ਆ ਆ ਗਿਆ ਸਾਹਮਣੇ ਕੇਐਲ ਟਾਵਰ ਤੇ ਇੱਧਰ ਨਾਲ ਹੀ ਟਵਿੰਸ ਟਾਵਰ ਆ। ਅਸੀਂ ਤੁਰ ਕੇ ਚਲੇ ਜਾਣਾ, ਡੇਢ ਦੋ ਸੌ ਮੀਟਰ ਆ, ਸਾਨੂੰ ਨੇੜੇ ਹੀ ਆ, ਬਾਹਲਾ ਦੂਰ ਨਹੀਂ ਹੈਗਾ। ਤੇ ਇੱਥੋਂ ਤੁਹਾਨੂੰ ਰਾਤ ਦਾ ਵਿਊ ਦਿਖਾਉਣਾ ਸਾਡੇ ਹੋਟਲ ਦਾ। ਇੱਥੇ ਇਕਵੰਜਾ ਫਲੋਰ ਨੇ, ਇਕਵੰਜਾ ਤੇ ਪੂਲ ਆ ਤੇ ਪੰਜਾਹ ਤੇ ਹੈਗਾ ਜਿਮ। ਤੇ ਅਸੀਂ ਹੈਗਾ ਦੋ ਸੌ ਤੀਹ ਤੇ, ਨਹੀਂ ਸੌਰੀ, ਤੇਈ ਤੇ ਅਸੀਂ ਆ। ਬਾਈ ਮਗਰ ਗਾਹ ਪੈ ਗਿਆ ਵੀਡੀਓ ਪਿੱਛੇ, ਪਰ ਆਹ ਵਿਊ ਦੇਖੋ ਮਗਰੋਂ ਕੇਐਲ ਟਾਵਰ ਦਾ, ਦੀਂਦਾ ਘੈਂਟ ਆ ਨਾ ਪੂਰਾ। ਆਹ ਬਾਈ ਦੀ ਵੀਡੀਓ ਨਹੀਂ ਬਣਾਈ ਹੈਗੀ, ਇਹਨੇ ਗਾਹ ਪਾ ਲਿਆ, ਥੋੜਾ ਰੌਲਾ ਪਾ ਲਿਆ। ਹੁਣ ਅਸੀਂ ਟਵਿੰਸ ਟਾਵਰ ਚੱਲੇ ਆ।
ਰੌਲਾ ਪੈ ਗਿਆ।
ਤੇ ਤੂੰ ਵੱਡੀ ਗੱਲ ਇਹ ਆ ਯਾਰ, ਸਾਡੇ ਨਾ ਬਿਲਕੁਲ ਹੀ ਜਿਹੜਾ ਹੋਟਲ ਸਾਡੇ ਉਹਦੇ ਨੇੜੇ ਹੀ ਨੇ ਦੋਨੇ ਟਾਵਰ, ਇਹ ਕੇਐਲ ਟਾਵਰ ਤੇ ਟਵਿੰਸ ਟਾਵਰ। ਆ ਲੜ ਪਿਆ, ਦੋ ਬੰਦੇ ਲੜ ਪਏ ਬਾਈ। ਆ ਕਹਿੰਦਾ ਮੈਨੂੰ ਰੋਟੀ ਖਵਾਓ ਛੇਤੀ।
ਇੱਕ ਮਿੰਟ, ਇਹਨੂੰ ਰੋਟੀ ਖਵਾ ਕੇ ਛੱਡੋ ਕਮਰੇ 'ਚ, ਫਿਰ ਆਪਾਂ ਆਉਂਦੇ ਹਾਂ। ਅੱਜ ਸਾਲਾ ਸਾਰੀ ਰਾਤ ਚਾਹੇ ਦੋ ਵੱਜ ਜਾਣ ਤਿੰਨ, ਇਹਨੂੰ ਰੋਟੀ ਖਵਾ ਕੇ ਆਇਆ ਮੈਂ ਕਿਹੜੀ ਇਹਨੂੰ ਰੋਟੀ ਖਵਾ ਯਾਰ ਪਹਿਲਾਂ।
ਕਹਿੰਦਾ ਇਹਨੂੰ ਪਹਿਲਾਂ ਰੋਟੀ ਖਵਾਓ ਕਹਿੰਦਾ। ਚਲੋ ਯਾਰ ਤੁਰੀ ਦਾ ਚੱਲੋ। ਆ ਸੀ ਸਾਹਮਣੇ ਵੀਰੇ, ਟਵਿੰਸ ਟਾਵਰ ਸਾਹਮਣੇ ਆ।
ਸਾਲਾ ਉੱਥੇ ਤਾਂ ਜਾਣਾ ਹੀ ਨਹੀਂ, ਇਹਨੂੰ ਰੋਟੀ ਖਵਾ ਪਹਿਲਾਂ।
ਆ ਇਹਨੂੰ ਰੋਟੀ ਖਵਾ ਪਹਿਲਾਂ
ਇਹਨੂੰ ਤਾਂ ਰੋਟੀ ਖਵਾ, ਇਹ ਤਾਂ ਮਰਨ ਲੱਗਿਆ।
ਵੀਰੇ, ਚੱਲੀ ਚੱਲ ਆ ਸਾਹਮਣੇ ਸਿੱਧੀ ਸੜਕ ਉੱਥੇ ਹੀ ਜਾਂਦੀ ਆ। ਕੰਮ ਉਲਝ ਗਿਆ ਇੱਧਰ ਬਹੁਤ।
ਟਾਵਰ ਤੇ ਕਿੱਥੇ ਲੱਗੇ ਨੇ? ਇਹਨੂੰ ਰੋਟੀ ਖਵਾ, ਮਰਨ ਤਾਂ ਲੱਗਿਆ ਇਹ ਤਾਂ ਭੈਣ ਦੇ ਤਿੰਨ ਸਾਹ ਰਹਿ ਗਏ।
ਹਾਂ ਬਾਈ, ਤੁਹਾਨੂੰ ਗਾਹਾਂ ਜਾ ਕੇ ਦਿਖਾਉਂਦੇ, ਇੱਧਰ ਮਾਹੌਲ ਭਾਗ ਗਿਆ, ਨੇੜੇ ਜਾ ਕੇ ਦਿਖਾਉਂਦੇ ਆ, ਠੀਕ ਆ। ਲਓ ਜੀ, ਪਹੁੰਚ ਗਏ ਟਵਿੰਸ ਟਾਵਰ। ਜਿੰਨਾ ਸੋਹਣਾ ਇਹ ਹੈ ਨਾ ਵੀਡੀਓ ਚ ਲੱਗਦਾ, ਉਦੋਂ ਦੁੱਗਣਾ ਸੋਹਣਾ ਨਾ ਜੇ ਤੁਸੀਂ ਇੱਥੇ ਆ ਕੇ ਦੇਖੋ ਤਾਂ ਉਦੋਂ ਦੁੱਗਣਾ ਸੋਹਣਾ ਲੱਗਦਾ। ਉੱਥੇ ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾਉਣਾ, ਚੌਂਕ ਦੇ ਵਿੱਚ ਇੰਨੇ ਲੋਕ ਨੇ ਜਿਹੜੇ ਹਨਾ ਅਲੱਗ-ਅਲੱਗ ਐਂਗਲਾਂ ਤੋਂ ਫੋਟੋਆਂ ਕਰਾ ਰਹੇ ਨੇ। ਕਈਆਂ ਤੋਂ ਆਪ ਸੂਤ ਆ ਜਾਂਦਾ ਤੇ ਕਈ ਇੱਥੇ ਪੱਕੇ ਜਿਹੜੇ ਫੋਟੋਗ੍ਰਾਫਰ ਨੇ ਉਹ ਫੋਟੋਆਂ ਖਿੱਚ ਰਹੇ ਨੇ, ਕਿਉਂਕਿ ਸੋਹਣਾ ਹੀ ਬਹੁਤ ਲੱਗਦਾ। ਤੇ ਇਹ ਕੁਆਲਾਲੰਪੁਰ ਦੀ ਸ਼ਾਨ ਕਿਹਾ ਜਾਂਦਾ ਟਵਿੰਸ ਟਾਵਰ ਨੂੰ ਤੇ ਇੱਕ ਕੇਐਲ ਟਾਵਰ ਨੂੰ। ਅੱਜ ਆਪਾਂ ਟਵਿੰਸ ਟਾਵਰ ਦੇਖਦੇ ਹਾਂ, ਕੱਲ ਦੀ ਵੀਡੀਓ 'ਚ ਆਪਾਂ ਦੇਖਾਂਗੇ ਕੇਐਲ ਟਾਵਰ। ਇਹਦੇ ਹੇਠਾਂ ਬੇਸਮੈਂਟ ਦੇ ਵਿੱਚ ਮਾਲ ਵੀ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਣਾ। ਉੱਥੇ ਵੀ ਕਾਫੀ ਜਿਹੜੇ ਐਕਸਪੈਂਸਿਵ ਬ੍ਰਾਂਡ ਨੇ ਹਨਾ, ਉਹ ਸਾਰੇ ਇੱਥੇ ਹੈਗੇ ਨੇ। ਤੇ ਇੱਥੇ ਬੱਤੀਆਂ ਬਹੁਤ ਲੰਬੀਆਂ ਹੁੰਦੀਆਂ ਨੇ, ਇਹ ਵੀ ਇੱਕ ਗੱਲ ਆ। ਉਹਦਾ ਕਾਰਨ ਵੀ ਇਹੀ ਆ ਵੀ ਲੋਕ ਰੋਡ ਦੇ ਵਿਚਾਲੇ ਆ ਫੋਟੋਆਂ ਕਰਾਉਂਦੇ ਨੇ, ਜਿਵੇਂ ਕਿ ਉਹ ਸਾਹਮਣੇ ਲੱਗੇ ਹੋਏ ਨੇ। ਉਹ ਦੇਖੋ ਬੱਤੀਆਂ ਹੋਈਆਂ ਹੋਈਆਂ ਨੇ ਨਾ, ਲੰਬੀਆਂ ਬੱਤੀਆਂ ਹੁੰਦੀਆਂ ਨੇ ਤਾਂ ਕਿ ਜਿਹੜੇ ਟੂਰਿਸਟ ਨੇ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ। ਕਾਫੀ ਰਸ਼ ਦੇਖਣ ਨੂੰ ਮਿਲਦਾ ਤੁਹਾਨੂੰ ਉਰੇ। ਇੱਧਰ ਦਾ ਸਾਰੇ ਇਹ ਫੋਟੋਆਂ ਲਈ ਨੇ, ਕਿਉਂਕਿ ਬਿਊਟੀ ਬਹੁਤ ਆ ਯਾਰ ਇਹਦੀ।
ਦੇਖੋ ਬਾਈ, ਇਹ ਦਸ ਦਸ ਰਿੰਗਟ ਲੈਂਦੇ ਆ। ਜੇ ਤੁਹਾਡੇ ਕੋਲ ਵਧੀਆ ਫੋਨ ਆ ਨਾ, ਆਪਦੇ 'ਚ ਹੀ ਖਿੱਚ ਲਿਓ, ਵਧੀਆ ਫੋਟੋ ਆ ਜਾਂਦੀ ਆ। ਇਹਨਾਂ ਤੋਂ ਨਾ ਖਿਚਾਇਓ ਖਿਚਾਇਓ ਬਾਈ। ਹਾਂ, ਓਕੇ ਓਕੇ। ਦਸ ਰਿੰਗਟ ਲੈ ਲੈਂਦੇ ਨੇ ਇੱਕ ਫੋਟੋ ਦੇ, ਇਹਨਾਂ ਤੋਂ ਨਾ ਖਿਚਾਇਓ। ਜੇ ਤੁਹਾਡੇ ਕੋਲ ਫੋਨ ਆਪਦਾ, ਉਹ 'ਚ ਖਿੱਚ ਲਿਓ। ਫਲੈਸ਼ਾਂ ਹੀ ਨੇ ਇਹਨਾਂ ਕੋਲ, ਹੋਰ ਕੁਝ ਨਹੀਂ ਹੈਗਾ। ਆਈਫੋਨ ਆ, ਤੁਹਾਡੇ ਨਾਲ ਦੋ ਤਿੰਨ ਬੰਦੇ ਹੋਰ ਨੇ, ਉਹਦੀਆਂ ਫਲੈਸ਼ਾਂ ਲਾ ਲਓ, ਵਧੀਆ ਸੋਹਣੀ ਫੋਟੋ ਆਉਂਦੀ ਆ। ਸੋਚੋ ਤਾਂ ਸਹੀ ਯਾਰ, ਦਸ ਰਿੰਗਟ, ਤੁਸੀਂ ਇੱਕ ਦੋ ਰਿੰਗਟ ਲੈ ਲਓ। ਲੈ ਕੀ ਕਰੇ, ਲੁੱਟੇ ਮਚਾਈ ਪਈ ਆ ਉਰੇ ਵੀ ਬਾਈ। ਟਵਿੰਸ ਟਾਵਰ ਦੀਆਂ ਫੋਟੋਆਂ ਤਾਂ ਹੋ ਗਈਆਂ, ਪਰ ਉਦੋਂ ਸੋਹਣਾ ਸਾਨੂੰ ਉਹ ਮਗਰਲਾ ਲੱਗੀ ਜਾਂਦਾ, ਪਤਾ ਨਹੀਂ ਗੋਲਡ ਜਿਹਾ ਕਲਰ ਆ ਉਹਦਾ ਤਾਂ ਕਰਕੇ। ਤੇ ਹੁਣ ਅਸੀਂ ਜਿਹੜਾ ਟਵਿੰਸ ਟਾਵਰ ਆ, ਉਹਦੇ ਬੇਸਮੈਂਟ 'ਚ ਚੱਲੇ, ਜਿੱਥੇ ਮਾਲ ਬਣਿਆ ਹੋਇਆ। ਬਹੁਤ ਰਸ਼ ਆ ਇੱਥੇ। ਜਿਹਨੇ ਕੇਰਾਂ ਕੇ ਜਗ੍ਹਾ ਜੀ ਰੋਕ ਲਈ, ਬਸ ਉਹੀ ਫੋਟੋਆਂ ਖਿਚਾਈ ਜਾਂਦਾ, ਹੋਰ ਨੂੰ ਤਾਂ ਰਾਹ ਹੀ ਨਹੀਂ ਦਿੰਦੇ ਛੇਤੀ ਹੈਗੇ। ਪਰ ਸੋਹਣਾ ਬਹੁਤ ਲੱਗ ਰਿਹਾ। ਮੈਂ ਤੁਹਾਨੂੰ ਦਿਖਾਉਣਾ ਇੱਥੋਂ ਨੇੜੇ ਆ ਕੇ, ਹੁਣ ਦਿਖਾਉਣਾ। ਘੈਂਟ ਲੱਗਦਾ ਨਾ, ਸੋਹਣਾ ਬਹੁਤ ਲੱਗ ਰਿਹਾ ਯਾਰ। ਚੰਗੇ ਨੇ ਉਹ ਹੈਗੇ ਤਾਂ ਕੇਲੇ ਨੇ ਨਾ, ਕਹੀ ਜਾਂਦੇ ਨੇ ਫਿਸ ਫਿਸ। ਜਦ ਪੁੱਛਿਆ ਵੀ ਇਹ ਫਿਸ ਆ, ਫੇਰ ਕਹਿੰਦੇ ਨਹੀਂ ਨਹੀਂ, ਬਨਾਨਾ। ਲੈ ਹੈਰਾਨੀ ਗੱਲ ਆ। ਇੱਥੇ ਬਹੁਤ ਜਾਣੀਆਂ ਜਾਣੀ ਫੂਡ ਸਟਾਲਾਂ ਲੱਗੀਆਂ ਮਿਲਣਗੀਆਂ ਤੁਹਾਨੂੰ ਟਵਿੰਸ ਟਾਵਰ ਦੇ ਸਾਹਮਣੇ ਨੂੰ, ਤੇ ਇੱਧਰ ਹੋਰ ਵੀ ਬਹੁਤ ਅੱਗੇ ਜਾ ਕੇ ਵੀ ਹੈਗੀਆਂ ਨੇ। ਦੇਖ ਕੇ ਤੁਸੀਂ ਫੂਡ ਖਾ ਲਿਓ। ਵੈਸੇ ਮੈਕਡੀ ਆ ਇਹਦੇ ਅੰਦਰ, ਮੈਕਡੀ ਤੁਹਾਨੂੰ ਵਧੀਆ ਪੈਣਾ ਨਾ, ਤੁਹਾਨੂੰ ਦਸ ਕੁ ਰਿੰਗਟ ਦੀ ਮੀਲ ਪੈ ਜਾਂਦੀ ਆ ਮੈਕਡੀ ਦੀ। ਹੈਗਾ ਨਾਨ ਵੈਜ ਜਾਂ ਵੈਜ ਨਹੀਂ ਹੈਗਾ, ਪਰ ਇੰਨਾ ਯਾਦ ਰੱਖਿਓ। ਬਾਈ ਜੀ, ਤੁਹਾਨੂੰ ਜਿਹੜਾ ਬੇਸਮੈਂਟ ਦੇ ਵਿੱਚ ਮਾਲ ਸੀਗਾ, ਉਹ ਤਾਂ ਦਿਖਾ ਨਹੀਂ ਸਕੇ, ਕਿਉਂਕਿ ਸਾਰਾ ਹੀ ਦਸ ਵਜੇ ਕਲੋਜ਼ ਹੋ ਜਾਂਦਾ ਤੇ ਕਲੋਜ਼ ਹੋ ਗਿਆ। ਅਸੀਂ ਮੈਕਡੀ ਜਾਣਾ ਸੀਗਾ, ਉਹ ਵੀ ਨਹੀਂ ਸਾਨੂੰ ਮਿਲਿਆ। ਹੁਣ ਇੱਥੇ ਨੀਅਰ ਮੈਕਡੀ ਹੋਰ ਆ, ਤੁਹਾਨੂੰ ਉਹ ਮੈਕਡੀ ਦਿਖਾ ਦਿੰਦੇ ਆ, ਨਾਲੇ ਇੱਥੇ ਦਾ ਜਿਹੜਾ ਥੋੜ੍ਹਾ ਜਿਹਾ ਵਿਊ ਆ ਰੋਡ ਦਾ, ਉਹ ਦਿਖਾ ਦਿੰਦੇ ਆ। ਬਟ ਇੱਕ ਆ ਫਰਾਟੇ ਜਿਹੇ ਵਾਲੇ ਮੋਟਰਸਾਈਕਲ ਕਈ ਲਈ ਫਿਰਦੇ ਨੇ, ਗਾਹ ਬਹੁਤ ਪਾਉਂਦੇ ਨੇ, ਉਹ ਤਾਂ ਸਾਰਾ ਬੰਦ ਹੋ ਗਿਆ। ਤੁਹਾਨੂੰ ਇੱਥੇ ਜਿਹੜਾ ਨੀਅਰ ਮੈਕਡੀ ਆ, ਉਹ ਦਿਖਾਉਂਦੇ ਆ। ਉਹ ਦੋ ਵਜੇ ਤੱਕ ਓਪਨ ਰਹਿੰਦਾ, ਤੇ ਵਿੱਚ ਇੱਕ ਦੋ ਇਹੋ ਜਿਹੇ ਮੈਕਡੀ ਨੇ ਜਿਹੜੇ ਚੌਵੀ ਆਰ ਓਪਨ ਰਹਿੰਦੇ ਆ। ਤੇ ਅਸੀਂ ਹੁਣ ਇੱਥੇ ਜਿਹੜਾ ਦੋ ਵਜੇ ਤੱਕ ਓਪਨ ਰਹਿੰਦਾ, ਉੱਥੇ ਚੱਲੇ ਆ, ਤੁਹਾਨੂੰ ਮੈਕਡੀ ਦਿਖਾਉਂਦੇ ਆ। ਆਹ ਵੀਰਾ ਮਗਰ ਰਹਿ ਗਿਆ ਸਾਡਾ, ਉਹ ਬੰਦਾ ਸੁਸਤ ਆ, ਉਹ ਮਗਰ ਹੀ ਰਹਿ ਜਾਂਦਾ। ਉਹ ਭਾਈ ਭੱਜ ਕੇ ਆਇਆ, ਉਹ ਬਾਈ ਸਾਡਾ ਮਗਰ ਰਹਿੰਦਾ। ਉਹ ਇੰਨੀਆਂ ਸਟੀਕਾਂ ਭੇਜਦਾ, ਇੰਨੀਆਂ ਵੀਡੀਓ ਬਣਾਉਂਦਾ, ਪਤਾ ਨਹੀਂ ਕੀ ਗੱਲ ਆ ਇਹ। ਆ ਜਾ ਬਾਈ ਆ ਜਾ, ਸੁਸਤੀ ਆ ਤੂੰ ਸਿਰੇ ਦੀ।
ਨਾ ਨਾ, ਮੈਂ ਵੀਡੀਓ ਬਣਾਉਣ ਲੱਗ।
ਉਹ ਵਿਰੋਧੀ ਧਿਰ ਦਾ ਬੰਦਾ ਮੇਰੇ ਪੰਚ ਨਾਲ ਜਾ ਰਿਹਾ, ਮੈਨੂੰ ਐ ਲੱਗਦਾ ਕਿਤੇ ਪਾਟੇ ਨਾ ਦਵੇ ਉਹਨੂੰ। ਸਿੱਧਾ ਜਾਣਾ ਬਾਈ। ਲਓ ਜੀ, ਮੈਕਡੀ ਆ ਗਿਆ। ਇਹ ਦੋ ਵਜੇ ਤੱਕ ਖੁੱਲਦਾ, ਤੇ ਆਦਾ ਚੈੱਕ ਕਰਦੇ ਰਿਹਾ ਕਰੋ ਗੂਗਲ ਤੇ ਵੀ ਕਿਹੜੀ ਚੀਜ਼ ਕਿੰਨੇ ਵਜੇ ਤੱਕ ਓਪਨ ਆ ਨਾ। ਵੈਸੇ ਚੌਵੀ ਆਵਰਸ ਲਿਖਿਆ ਹੋਇਆ ਉਹ ਉੱਥੇ, ਉਹ ਦੇਖੋ, ਪਰ ਇਹ ਕਹਿੰਦੇ ਦੋ ਵਜੇ ਤੱਕ ਆ ਗੂਗਲ ਤੇ। ਇੱਥੇ ਤੁਸੀਂ ਆਰਡਰ ਆਪਦਾ ਕਰ ਸਕਦੇ ਹੋ, ਪੇਮੈਂਟ ਬਾਈ ਕਾਰਡ ਜਾਂ ਕਾਊਂਟਰ ਤੇ ਵੀ ਕਰ ਸਕਦੇ ਹੋ। ਹੁਣ ਬਾਈ ਕਰਕੇ ਦਿਖਾਊਗਾ, ਆ ਦੇਖੋ। ਲੌਗਇਨ ਕਰ ਲਓ, ਚਾਹੇ ਕਹਿੰਦੇ ਵੀ ਬਿਨਾਂ ਲੌਗਇਨ ਤੋਂ ਕਰ ਲਓ। ਇੰਗਲਿਸ਼ ਡਾਈਨਿੰਗ ਆ ਜਾਂ ਟੇਕ ਅਵੇ ਆ। ਅਸੀਂ ਟੇਕ ਅਵੇ ਕਰਨਾ।
ਬਰਗਰ ਕੱਢ ਅਸੀਂ ਆਹ ਸਾਨੂੰ ਬਰਗਰ ਵਧੀਆ ਲੱਗਦਾ, ਇਹਦੇ ਨਾਲ ਮੀਲ ਲੈਂਦੇ ਹਾਂ, ਮੀਲ ਮੀਲ ਕਰਦੇ ਹਾਂ।
ਉਹਦੀ
ਆਹੀ ਇਹ 'ਚ ਤੁਸੀਂ ਇਹ ਆ ਵੀ ਜਾਂ ਵੱਡਾ ਚਿਕਨ ਜਾਂ ਛੋਟਾ ਚਿਕਨ, ਉਹ ਫਰਾਈਜ਼ ਐਡ ਕਰ ਲੈਣੀ ਹੈ ਅਸੀਂ, ਕੋਕ ਉਹੀ ਰੱਖ ਲੈਣਾ ਅਸੀਂ, ਤੇ ਕੋਕ ਕੋਕ ਹੀ ਲੈਣਾ ਵੀਰੇ ਆਪਾਂ, ਔਰੇਂਜ ਓਰੇਂਜ ਨਹੀਂ ਕੋਈ ਲੈਣਾ ਹੈਗਾ।
ਫਰਾਈ ਐਡ ਹੋ ਜਾਣਗੀ। ਫਰਾਈ ਦੀ ਫਿਰ ਮੈਂ ਫਰਾਈ ਦਿਖਾਉਂਗਾ।
ਤੇ ਆ ਇਹਨੂੰ ਫੇਰ ਮੀਡੀਅਮ, ਇੱਥੇ ਲਾਰਜ ਮੀਡੀਅਮ ਦੀ ਆਪਸ਼ਨ ਆਉਂਦੀ ਆ, ਇਹ ਕਰਕੇ ਇਹਦੇ ਵਿੱਚ ਕੋਈ ਐਡ ਕਰਨਾ ਕਰ ਸਕਦੇ ਹੋ, ਨਹੀਂ ਇਹਨੂੰ ਤੁਸੀਂ ਕਰ ਦਿਓ ਵੀ ਅਸੀਂ ਹੋਰ ਕੁਛ ਨਹੀਂ ਐਡ ਕਰਨਾ।
ਕੋਕ ਕਿੰਨੇ ਦਾ?
ਇਹ ਤੋਂ ਬਾਅਦ 'ਚ ਤੁਹਾਨੂੰ ਦਿਖਾ ਦੇਣਗੇ ਆਰਡਰ। ਤਿੰਨ ਮੀਲਾਂ ਅਸੀਂ ਐਡ ਕਰ ਲਈਆਂ, ਆਰਡਰ ਹੋ ਗਿਆ ਜੀ ਹੁਣ। ਤੇ ਤੀਹ ਰਿੰਗਟ ਪੁਆਇੰਟ ਨੜਿਨਵੇਂ, ਯਾਨੀ ਇਕੱਤੀ ਰਿੰਗਟ। ਫਿਰ ਇਹ ਕਹਿੰਦੇ ਆਈਸਕ੍ਰੀਮ ਕਰ ਲਓ, ਅਸੀਂ ਕਿਹਾ ਵੀ ਨਹੀਂ ਕਰਨੀ, ਨੋ thanks. ਉਦੋਂ ਬਾਅਦ 'ਚ ਕਹਿੰਦੇ ਵੀ ਟਿਪ ਟੁੱਪ ਦੇਣੀ ਆ ਕੁਛ, ਅਸੀਂ ਕਿਹਾ ਵੀ ਨਹੀਂ, ਨੋ thanks, ਅਸੀਂ ਕੁਛ ਨਹੀਂ ਦੇਣੀ। ਫਿਰ ਕੰਫਰਮ ਆਰਡਰ ਹੋ ਗਿਆ, ਬੱਤੀ ਪੁਆਇੰਟ ਪਚਾਸੀ ਪੈ ਗਏ, ਟੈਕਸ ਪੈ ਜਾਂਦਾ ਇੱਕ ਪੁਆਇੰਟ ਛਿਆਸੀ ਰਿੰਗਟ। ਹੁਣ ਪੇਮੈਂਟ ਕਹਿੰਦੇ ਕਾਊਂਟਰ ਤੋਂ ਜਾਂ ਕੈਸ਼, ਅਸੀਂ ਕਿਹਾ ਵੀ ਕਾਊਂਟਰ ਤੋਂ ਕਰਨੀ ਆ, ਵੀ ਸੌਰੀ ਜਾਂ ਕਾਰਡ। ਤੇ ਆਹ ਸਾਡਾ ਆਰਡਰ ਆ ਗਿਆ ਤੇ ਆਹ ਆ ਗਈ ਸਲਿੱਪ। ਇੰਨਾ ਕੀ ਸੌਖਾ ਕੰਮ ਹੈ, ਇੱਦਾਂ ਆਰਡਰ ਕਰ ਲਿਓ। ਆਹ ਆ ਗਿਆ ਜੀ ਮੈਕੜੀ, ਭੀੜ ਬਹੁਤ ਆ ਕਿਉਂਕਿ ਬਾਕੀ ਸਾਰੇ ਮੈਕੜੀ ਬੰਦ ਹੋ ਗਏ, ਇਹ ਦੋ ਵਜੇ ਤੱਕ ਖੁੱਲ੍ਹਾ ਰਹਿੰਦਾ। ਇੱਥੇ ਅਸੀਂ ਪਰਚੀ ਦੇ ਕੇ ਪਹਿਲਾਂ ਪੇਮੈਂਟ ਕਰਾਂਗੇ, ਉਦੋਂ ਬਾਅਦ 'ਚ ਇਹ ਸਾਨੂੰ ਆਰਡਰ ਦੇਣਗੇ। ਠੀਕ ਹੈ ਜੀ। ਤੇ ਵੈਜ ਹੈ ਨਹੀਂ, ਵੈਜ ਕਦੇ ਫਰੈਂਚ ਫਰਾਈਆਂ ਮਿਲਦੀਆਂ ਨੇ, ਹੋਰ ਕੁਛ ਨਹੀਂ ਵੈਜ ਵੁਜ ਮਿਲਦਾ ਹੈ ਨਾ। ਜਾਂ ਤੁਸੀਂ ਕੋਈ ਚਾਕਲੇਟ ਵਗੈਰਾ, ਕੌਫੀ ਵਗੈਰਾ ਲੈ ਸਕਦੇ ਹੋ, ਨਹੀਂ ਬਰਗਰ ਸਾਰੇ ਚਿਕਨ ਹੀ ਨੇ। ਲੋਕ ਇੱਥੇ ਇੰਨੇ ਸੁਸਤ ਨੇ, ਆ ਹੋ ਗਿਆ ਨਾ ਪੰਜ ਛੇ ਮਿੰਟ ਪਏ ਹੋਏ ਹੋ ਗਏ, ਛੇ ਸੱਤ ਆਰਡਰ ਪਏ ਨੇ ਹਾਲੇ। ਇਹ ਗਾਹ ਪਾਈ ਜਾਂਦੇ ਨੇ, ਕੋਈ ਲੈਣ ਹੀ ਨਹੀਂ ਆਉਂਦਾ ਆਰਡਰ। ਮੈਂ ਤਾਂ ਹੈਰਾਨ ਆ ਇਹੋ ਜਿਹੇ ਲੋਕਾਂ ਦੇ, ਪਤਾ ਨਹੀਂ ਕਿੱਥੇ ਸੌਂ ਜਾਂਦੇ ਨੇ। ਇਹਨਾਂ ਕੋਲ ਬਹੁਤ ਰਸ਼ ਆ ਕਿਉਂਕਿ ਸਾਰੇ ਡ- ਬੰਦ ਹੋ ਗਏ ਤੇ ਇਹਨਾਂ ਕੋਲ ਹੀ ਆਰਡਰ ਆਉਂਦੇ ਨੇ ਜ਼ਿਆਦੇ। ਪਰ ਆਹ ਆਰਡਰ ਦੇ ਕੇ ਰੈਡੀ ਵੀ ਹੋ ਗਏ, ਪੰਜ ਛੇ ਮਿੰਟ ਪਿਆਂ ਨੂੰ ਵੀ ਹੋ ਗਏ, ਪਰ ਕੋਈ ਚੱਕਣ ਹੀ ਨਹੀਂ ਆਉਂਦਾ। ਹੈਰਾਨ ਆ ਇਹੋ ਜਿਹੇ ਬੰਦਿਆਂ ਨੂੰ। ਲਓ ਜੀ, ਅਸੀਂ ਮੈਕੜੀ ਜਾਇਆ, ਕੋਕ ਲਿਆਏ ਤੇ ਬਰਗਰ ਬੁਰਗਰ ਲਿਆਏ। ਇਹੀ ਮੀਲ ਵਧੀਆ ਤੇ ਇਹੀ ਠੀਕ ਪੈਂਦੀ ਆ। ਤੇ ਹੁਣ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ ਕੇ ਐਲ ਟਾਵਰ ਦਿਖਾਵਾਂਗੇ। ਤੇ ਹੁਣ ਅਸੀਂ ਰੂਮ 'ਚ ਖਾ ਪੀ ਕੇ ਜਾ ਕੇ ਸੌਂ ਜਾਣਾ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਠੀਕ ਹੈ ਜੀ।